ਹਾਂਜੀ ਦੋਸਤੋ, ਜਿਵੇਂ ਆਮ ਤੌਰ ਤੇ ਚੈਨਲਾਂ ਤੇ ਚੱਲਦਾ ਰਹਿੰਦਾ ਵੀ ਚੰਗੇ ਤੋਂ ਚੰਗਾ ਪਸ਼ੂ ਦਿਖਾਇਆ ਜਾਂਦਾ ਤੇ ਰੇਟ ਮਿੱਤਰੋ ਦੋ ਦੋ ਢਾਈ ਢਾਈ ਲੱਖ ਹੁੰਦਾ ਹੈ। ਤੇ ਅੱਜ ਆਪਾਂ ਵੀਡੀਓ ਦੇ ਵਿੱਚੋਂ ਉਹਦੀ ਉਹ ਜੀ ਆਪਾਂ ਇੱਕ ਗਾਂ ਲੈ ਕੇ ਆਏ ਆ, ਕਦੋਂ ਸੂਈ ਆ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਖੜੇ ਆ ਪਿੰਡ ਲਹਿਰਾ ਬੇਗਾ ਤੇ ਬਾਈ ਅਮਰਤ ਦੇ ਕੋਲੋਂ। ਗੁਲਾਬੀ ਥਾਣਾ ਤੇ ਹਵਾਨਾ ਤੁਸੀਂ ਫਿਕਸ, ਬਹੁਤ ਬੇਲ ਕੱਦ ਕਾਠ ਤੇ ਚੰਗਾ ਵਜਨ ਹੈ। ਰੇਟ ਵੀ ਆਪਾਂ ਨਾਰਮਲ ਜਿਹਾ ਕਰਾਵਾਂਗੇ, ਉਹਨਾਂ ਵਾਂਗੂ ਨੇ ਦੋ ਦੋ ਢਾਈ ਢਾਈ ਲੱਖ ਕਰਾ ਦਈਏ। ਹਾਂਜੀ ਬਾਈ ਅਮਰਤ, ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਹੈ ਸਿੱਧਾ ਸੂਆ ਬੈਠਦਾ ਜੀ?
ਹਾਂਜੀ, ਇਹ ਦੂਜਾ ਸੂਆ ਜੀ, ਮੂੰਹ ਚੋਂ ਛਿੱਗੀ ਆ ਹਜੇ, ਹਾਂ, ਦੰਦਾਂ ਚ ਆ ਹਜੇ।
ਓਕੇ, ਠੀਕ ਹੈ।
ਹਾਂਜੀ,
ਦੁੱਧ ਕਿੰਨਾ ਪਾ ਦੂਗੀ? ਪਾ ਦੂ ਪੈਂਤੀ ਚਾਲੀ?
ਦੁੱਧ ਇਹ ਨਹੀਂ ਜੀ, ਪਹਿਲਾਂ ਨੇ ਪੈਂਤੀ ਕਿਲੋ ਪਾਇਆ ਵਾ ਆਪਾਂ ਨੂੰ ਮਾਲਕਾਂ ਦਾ, ਐਤਕੀ ਉਹਦਾ ਕਹਿੰਦਾ ਚਾਲੀ ਤੋਂ ਬਾਹਰ ਜੋ ਆਪਾਂ ਚਾਲੀ ਕਿਲੋ ਦੁੱਧ ਆਰਾਮ ਨਾਲ ਪਾਉਣਾ ਚਾਹੀਦਾ ਜੀ।
ਠੀਕ, ਆਪਾਂ ਮੰਨ ਲਾ ਮੈਂ ਪੈਂਤੀ ਕਹਿ ਦਿਆਂ।
ਹਾਂ ਹਾਂਜੀ, ਬੌਲੀ ਕੱਢਦੀ ਹੈ ਜੀ ਹੁਣ ਇਹ ਪੱਚੀ ਛੱਬੀ ਕਿਲੋ ਖੁੱਲੀ ਹੈ ਇਹਦੇ ਥੱਲੇ।
ਠੀਕ ਹੈ, ਠੀਕ ਹੈ। ਕਦੋਂ ਸੂਈ ਹੈ ਇਹ?
ਇਹ ਪਰਸੋਂ ਰਾਤ ਨੂੰ ਸੂਈ ਆ।
ਪਰਸੋਂ ਰਾਤ ਦੀ ਸੂਈ ਵੀ ਆ।
ਹਾਂਜੀ, ਬੱਚਾ ਬੱਚੀ ਆ ਜੀ।
ਤੇ ਮਗਰ ਬੱਚਾ? ਠੀਕ ਹੈ।
ਹਾਂਜੀ, ਮੈਜਿਕ ਦੀ ਬੱਚੀ ਆ।
ਤੇ ਫਾਰਮ ਚੋਂ ਆਈ ਲੱਗਦੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ, ਮੈਜਿਕ ਦੀ ਬੱਚੀ ਹੈਗੀ।
ਫਾਰਮ ਚੋਂ ਲੈਂਦੀ ਆ। ਠੀਕ ਹੈ। ਤੇ ਤੋਰੋ ਜੀ ਇੱਕ ਵਾਰੀ।
ਹਾਂ, ਇਹ ਵੀ
ਫੁੱਲ ਵਜਨ, ਫੁੱਲ ਕੱਦ ਕਾਠ, ਬੇਲ ਮਿੱਤਰੋ ਫੁੱਲ ਚੰਗੀ ਆ। ਜਿਹੜੇ ਵੀ ਵੀਰ ਭਰਾ ਨੇ ਕੋਈ ਨਵਾਂ ਕੰਮ ਕਰਨਾ ਉਹਦੇ ਖਾਤਰ ਟੌਪ ਦੀ ਆ, ਕਿਉਂਕਿ ਇਹ ਜਿਹੀ ਵੈੜ ਲਿਆਉਣ ਦੀ ਖਾਤਰ ਮਿੱਤਰੋ ਘੱਟੋ ਘੱਟ ਦਸ ਦਸ ਸਾਲ ਲੱਗ ਜਾਂਦੇ ਨੇ, ਨੋਰਮਲ ਤੋਂ ਟੀਕੇ ਚੰਗੇ ਭਰਦੇ ਭਰਦੇ। ਤੇ ਪਰ ਅੱਜ ਤੁਹਾਨੂੰ ਗਿਫਟ ਹੀ ਆਪਾਂ ਕਰ ਰਹੇ ਹਾਂ ਬਾਈ ਅਮਰਤ ਦੇ ਕੋਲੇ, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਫੁੱਲ ਵਜਨ, ਫੁੱਲ ਸਿਹਤ ਚੰਗੀ ਤੇ ਕੱਦ ਕਾਠ ਮਿੱਤਰੋ ਫੁੱਲ ਚੰਗਾ। ਘੱਟੋ ਘੱਟ ਪੈਂਤੀ ਚਾਲੀ ਲੀਟਰ ਵਾਲੀ ਮਿੱਤਰੋ ਇਹ ਵੈੜ ਹੈ। ਦੂਜਾ ਸੂਆ ਸੂਈ ਵੀ ਹੈ, ਵੀ ਪੱਚੀ ਛੱਬੀ ਲੀਟਰ ਬਾਈ ਦੇ ਦੱਸਣ ਦੇ ਮੁਤਾਬਕ ਬੌਲਾ ਤਿਆਰ ਹੈ। ਮਗਰ ਬੱਸੀ ਆ ਬਹੁਤ ਚੰਗੀ, ਰੰਗ ਮਾਵਾਂ ਧੀਆਂ ਦਾ ਫੇਰ ਕਹਿਣਾ ਫੁੱਲ ਚੰਗਾ ਤੇ ਫੁੱਲ ਮਿੱਤਰੋ ਵਜਨ ਹੈ। ਰੇਟ ਪਰ ਜਾਇਜ਼ ਜਾਇਜ਼ ਕਰੋ ਜੀ ਆਪਾਂ ਜਮਾ ਖਿੱਚ ਕੇ।
ਖਿੱਚ ਕੇ ਜੀ।
ਹਾਂ, ਕੱਲਾ ਬਸ ਉਹ ਚ ਮਾਨਤਾ ਨਹੀਂ ਕਰਨਾ ਆਪਾਂ ਗੱਲਾਂ।
ਹਾਂਜੀ, ਇਹ ਆਪਾਂ ਡਾਕਟਰ ਸਾਹਿਬ ਇੱਕ ਲੱਖ ਨੱਬੇ ਹਜ਼ਾਰ ਦੀ ਬੈਠ ਦੇ ਦੇ।
ਹਾਂ, ਇੱਕ ਨੱਬੇ ਦੀ, ਜਿਵੇਂ
ਹਾਂ, ਆਪਣੇ ਵਾਲੇ ਪਾ ਕੋਈ ਨਹੀਂ ਦਿੰਦਾ ਇਹ। ਹਾਂ, ਇਹ ਬੱਚੀ ਜੇ ਫਾਰਮ ਚੋਂ ਸਿੱਧੀ ਲੈਣੀ ਹੋਏ ਢਾਈ ਤਿੰਨ ਲੱਖ ਦੀ ਬੈਠ ਮਿਲੂ।
ਜਿਵੇਂ ਐਡੀਆਂ ਐਡੀਆਂ ਦਾ। ਹਾਂਜੀ ਹਾਂ, ਮੈਂ ਪਹਿਲਾਂ ਢਾਈ ਦਾ ਕਹਿ ਕੇ ਹਟਿਆ ਹਨਾ, ਵੀ ਢਾਈ ਢਾਈ ਤਿੰਨ ਤਿੰਨ ਮੰਗਦੇ ਆ ਹਨਾ।
ਹਾਂ ਹਾਂਜੀ, ਹਾਂ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾਗਾ ਉਹ ਉਹਦੇ ਦਸ ਸਾਲ ਲੱਗ ਜਾਣਗੇ ਇਹੋ ਜਿਹੇ ਬੱਚੇ ਤਿਆਰ ਕਰਨੇ, ਦੋ ਜਾਨਵਰ ਮਿਲਣਗੇ ਉਹਨੂੰ, ਮਗਰ ਵੀ ਬੱਚੀ ਆ।
ਹਾਂ, ਉਹ ਤਾਂ ਗਿਫਟ ਹੀ ਆ ਨਾਲ ਹਨਾ।
ਹਾਂ ਹਾਂ,
ਫਿਰ ਆਪਾਂ ਕਹਿਣਾ ਵੀ ਇੱਕ ਨੱਬੇ ਬਾਈ ਕਹਿੰਦਾ ਰੇਟ ਆ, ਮਾਣ ਤਾਣ ਥੋੜਾ ਕਣਾ ਹੋ ਜਾਣਾ। ਫੁੱਲ ਵਜਨ, ਫੁੱਲ ਕੱਦ ਕਾਠ ਇਹ ਤੇ ਪੂਰੇ ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦੀ।
ਬਹੁਤ ਸਾਫ ਸੁਥਰੀ ਆ, ਫਿਕਸ ਹਵਾਨਾ, ਦਸ ਸੂਏ ਚੋਲੇ, ਐਸੇ ਤਰ੍ਹਾਂ ਹੀ ਲੇਬਰ।
ਹਾਂ, ਕੋਈ ਟੁੱਟਦਾ ਨਹੀਂ ਹਨਾ।
ਹਾਂ ਹਾਂਜੀ, ਮਾਨਤਾਨ ਹੋ ਜੂਗਾ।
ਰੇਟ ਇੱਕ ਨੱਬੇ, ਥੋੜਾ ਕਣਾ ਮਾਣ ਤਾਣ। ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਸੱਤ ਸੌ ਤਰਾਨਵੇਂ ਜੀ, ਤਰਾਨਵੇਂ ਪੰਜ ਸੌ ਚੌਵੀ।
ਹਾਂਜੀ, ਸੱਤ ਸਤਾਨਵੇਂ ਸੱਤ ਤਰਾਨਵੇਂ ਤਰਾਨਵੇਂ ਪੰਜ ਚੌਵੀ, ਪਿੰਡ ਲਹਿਰਾ ਬੇਗਾ। ਫਿਰ ਆਪਾਂ ਕਹਿੰਦੇ ਵੀ ਬਾਈ ਦੇ ਘਰੋਂ ਜਿੰਨੇ ਵੀ ਪਸ਼ੂ ਪਾਏ ਆ, ਟੌਪ ਕੁਆਲਿਟੀ ਦੇ ਪਸ਼ੂ ਪਾਏ ਆ, ਕੋਈ ਮਾੜਾ ਪਸ਼ੂ ਬਾਈ ਲੈਂਦਾ ਨਹੀਂ, ਚੰਗੇ ਤੋਂ ਚੰਗਾ ਪਸ਼ੂ ਬਾਈ ਲੈ ਕੇ ਆਉਂਦਾ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।